Hello guys, welcome to my new vlog. ਅੱਜ ਅਸੀਂ ਬਣਾਵਾਂਗੇ ਮੈਂਗੋ ਸ਼ੇਕ, ਯਾਨੀ ਕਿ ਅੰਬ ਦਾ ਜੂਸ ਬਣਾਵਾਂਗੇ ਅਸੀਂ। ਮੈਂਗੋ ਜੂਸ ਘਰ ਵਿੱਚ ਬਣਾਉਣ ਦਾ ਬਹੁਤ ਹੀ ਵਧੀਆ ਤਰੀਕਾ, ਸਸਤਾ ਔਰ ਸ਼ੁੱਧ ਮੈਂਗੋ ਜੂਸ, ਮੈਂਗੋ ਸ਼ੇਕ ਅਸੀਂ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਇੱਕ ਅੰਬ ਤੋਂ ਕਿੰਨਾ ਮੈਂਗੋ ਸ਼ੇਕ ਬਣ ਸਕਦਾ, ਸਾਰਾ ਆਪਾਂ ਦੱਸਾਂਗੇ ਅੱਜ। ਪਹਿਲਾਂ ਅਸੀਂ ਅੰਬ ਦੇ ਉੱਪਰੋਂ ਛਿਲਕੇ ਦਾ ਉਤਾਰ ਲਵਾਂਗੇ। ਸਾਰਾ ਛਿਲਕਾ ਅਸੀਂ ਉੱਪਰੋਂ ਅੰਬ ਦਾ ਉਤਾਰ ਲੈਣਾ ਇੱਦਾਂ। ਉਤਾਰ ਕੇ ਬਿਲਕੁਲ ਇਸ ਨੂੰ ਆਪਾਂ ਸਾਫ਼ ਕਰ ਲਵਾਂਗੇ ਅੰਬ ਨੂੰ। ਬਹੁਤ ਹੀ ਵਧੀਆ ਤਰੀਕਾ ਘਰ ਦੇ ਵਿੱਚ ਮੈਂਗੋ ਜੂਸ ਜਾਂ ਮੈਂਗੋ ਸ਼ੇਕ ਬਣਾਉਣ ਦਾ ਤਰੀਕਾ। ਘਰ ਦੇ ਵਿੱਚ ਵਧੀਆ ਔਰ ਸ਼ੁੱਧ ਮੈਂਗੋ ਸ਼ੇਕ ਘਰ ਵਿੱਚ ਬਣਾਓ। ਇੱਕ ਅੰਬ ਦੇ ਵਿੱਚ ਕਿੰਨੇ ਬਣਦੇ ਹਨ ਗਲਾਸ ਮੈਂਗੋ ਸ਼ੇਕ, ਸਾਰਾ ਦੱਸਾਂਗੇ ਆਪਾਂ ਨੇ। ਅਸੀਂ ਇੱਦਾਂ ਟੱਕ ਲਗਾ ਕੇ ਅੰਬ 'ਤੇ ਇੱਦਾਂ ਕੱਟੋ ਅੰਬ ਨੂੰ, ਬਰੀਕ ਬਰੀਕ ਇੱਦਾਂ ਪੀਸ ਆ ਜਾਂਦੇ ਅੰਬ ਦੇ ਵਿੱਚੋਂ। ਵਧੀਆ ਤਰੀਕਾ ਅੰਬ ਨੂੰ ਕੱਟਣ ਦਾ, ਇੱਦਾਂ ਨਿੱਕੇ ਨਿੱਕੇ ਇੱਦਾਂ ਪੀਸ ਕੱਟ ਲਓ ਅੰਬ ਦੇ। ਅੰਬ ਦਾ ਸ਼ੇਕ ਘਰ ਵਿੱਚ ਬਣਾਉਣ ਦਾ ਤਰੀਕਾ ਬੜਾ ਹੀ ਵਧੀਆ ਹੈ ਔਰ ਸਸਤਾ ਵੀ ਪੈਂਦਾ ਹੈ ਘਰ ਵਿੱਚ। ਜਦੋਂ ਵੀ ਆਪਣਾ ਮਨ ਕਰੇ, ਅਸੀਂ ਆਪਣੇ ਘਰ ਵਿੱਚ ਮੈਂਗੋ ਜੂਸ, ਮੈਂਗੋ ਸ਼ੇਕ ਆਰਾਮ ਨਾਲ ਬਣਾ ਸਕਦੇ ਹਾਂ। ਸਾਰੇ ਅਸੀਂ ਅੰਬ ਦੇ ਇੱਦਾਂ ਪੀਸ ਕੱਟ ਲਏ ਹਨ। ਇਸ ਤੋਂ ਬਾਅਦ ਕੀ ਕਰਾਂਗੇ ਆਪਾਂ ਨੇ? ਜੋ ਜੋ ਆਪਾਂ ਸਮਾਨ ਲੈਣਾ ਹੈ, ਜਿੱਦਾਂ ਕਿ ਆਪਾਂ ਨੇ ਖੰਡ ਲਈ, ਡਰਾਈ ਫਰੂਟ, ਪੀਸੀ ਹੋਈ ਬਰਫ਼ ਔਰ ਦੁੱਧ। ਜਿੰਨਾ ਕੁ ਤੁਸੀਂ ਦੁੱਧ ਪਾਉਣਾ ਆਪਣੇ ਮੈਂਗੋ ਸ਼ੇਕ ਵਾਸਤੇ ਬਣਾਉਣਾ ਹੈ, ਕਿੱਲੋ, ਅੱਧਾ ਕਿੱਲੋ, ਤੁਹਾਡੀ ਆਪਣੀ ਮਰਜ਼ੀ ਹੈ। ਆਪਾਂ ਬਰਫ਼ ਲਵਾਂਗੇ, ਸਾਫ਼ ਕੱਪੜੇ ਵਿੱਚ ਰੱਖ ਕੇ ਇੱਦਾਂ ਇਹਨੂੰ ਕੱਪੜੇ ਨੂੰ ਫੋਲਡ ਕਰਕੇ ਕੁੱਟ ਲਵਾਂਗੇ ਚੰਗੀ ਤਰ੍ਹਾਂ ਨਾਲ, ਬਰੀਕ ਕਰ ਦੇਵਾਂਗੇ ਇਹਨੂੰ। ਬਿਲਕੁਲ ਬਰੀਕ ਕਰਨੀ ਬਰਫ਼ ਇੱਦਾਂ ਕੁੱਟ-ਕੁੱਟ ਕੇ। ਬੜਾ ਹੀ ਆਸਾਨ ਤਰੀਕਾ ਘਰ ਦੇ ਵਿੱਚ ਮੈਂਗੋ ਜੂਸ ਬਣਾਉਣ ਦਾ, ਮੈਂਗੋ ਸ਼ੇਕ ਬਣਾਉਣ ਦਾ ਤਰੀਕਾ ਘਰ ਦੇ ਵਿੱਚ, ਔਰ ਸਸਤਾ ਵੀ ਪੈਂਦਾ ਹੈ ਬਾਜ਼ਾਰ ਨਾਲੋਂ। ਬਾਜ਼ਾਰ ਵਿੱਚ ਲਗਭਗ 40-50 ਰੁਪਏ ਦਾ ਇੱਕ ਗਲਾਸ ਮਿਲਦਾ ਹੈ ਅਤੇ ਇੱਥੇ ਹੀ ਇੱਕ ਅੰਬ ਦੇ ਲਗਭਗ 6 ਗਲਾਸ ਬਣ ਜਾਣੇ ਹਨ। ਅਸੀਂ ਬਰਫ਼ ਕੁੱਟ ਕੇ ਬਰੀਕ ਕਰ ਲਈ ਹੈ। ਹੁਣ ਸਾਡਾ ਅਗਲਾ ਪ੍ਰੋਸੈਸ, ਅਸੀਂ ਜਿਹੜੇ ਅੰਬ ਦੇ ਕੱਟੇ ਪੀਸ, ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਆਪਾਂ ਹੁਣ ਮਿਕਸੀ ਵਿੱਚ।
ਜੇ ਸਾਡੇ ਕੋਲ ਮਿਕਸੀ ਨਹੀਂ ਹੈ ਤਾਂ ਵੀ ਅਸੀਂ ਮੈਂਗੋ ਜੂਸ ਬਣਾ ਸਕਦੇ ਹਾਂ। ਆਪਾਂ ਇਹਨਾਂ ਨੂੰ ਹੱਥਾਂ ਨਾਲ ਹੀ ਬਰੀਕ ਕਰ ਸਕਦੇ ਹਾਂ ਅੰਬ ਦੇ ਪੀਸ ਨੂੰ, ਪੱਕੇ ਅੰਬ ਨੂੰ। ਮਿੱਠਾ ਪਾ ਲਓ ਆਪਣੇ ਸਵਾਦ ਅਨੁਸਾਰ ਇਹਦੇ ਵਿੱਚ, ਜਿੰਨਾ ਕੁ ਪਾਉਣਾ ਤੁਹਾਡੀ ਇੱਛਾ ਹੈ। ਮਿੱਠਾ ਤੇਜ਼ ਜਾਂ ਘੱਟ ਪਾਉਣਾ ਹੈ, ਤੁਹਾਡੀ ਆਪਦੀ ਆਪਣੀ ਮਰਜ਼ੀ ਹੈ। ਅਤੇ ਥੋੜ੍ਹਾ ਜਿਹਾ ਆਪਾਂ ਇਹ 'ਚ ਹੁਣ ਦੁੱਧ ਪਾਵਾਂਗੇ ਇਹਨੂੰ ਮਿਕਸ ਕਰਨ ਵਾਸਤੇ। ਬਾਕੀ ਦੁੱਧ ਅਸੀਂ ਬਾਅਦ 'ਚ ਪਾਵਾਂਗੇ। ਅਸੀਂ ਉਹਨਾਂ ਨੂੰ ਕਰਾਂਗੇ ਗ੍ਰੈਂਡ ਮਿਕਸੀ ਵਿੱਚ। ਬਹੁਤ ਵਧੀਆ ਤਰੀਕਾ ਘਰ ਵਿੱਚ ਮੈਂਗੋ ਜੂਸ ਬਣਾਉਣ ਦਾ। ਲਗਭਗ ਇੱਕ ਅੰਬ ਤੋਂ 6 ਗਲਾਸ ਸਾਡੇ ਆਰਾਮ ਨਾਲ ਘਰ ਵਿੱਚ ਬਣ ਜਾਂਦੇ ਹਨ ਮੈਂਗੋ ਜੂਸ ਦੇ। ਉਹ ਵਧੀਆ ਹੀ ਸਵਾਦ ਬਣਦਾ ਹੈ ਮੈਂਗੋ ਜੂਸ ਘਰ ਵਿੱਚ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪ ਜੀ ਨੂੰ ਮੇਰੀ ਹੋਰ recipe, ਨਵੇਂ ਨਵੇਂ ਅੱਗੇ ਵੀਡੀਓ ਦੇਖਣ ਨੂੰ ਮਿਲਦੇ ਰਹਿਣ। ਗਰਮੀ ਦਾ ਮੌਸਮ ਹੈ, ਠੰਡਾ ਪੀਣ ਨੂੰ ਦਿਲ ਕਰਦਾ ਹੈ ਤਾਂ ਅਸੀਂ ਘਰ ਵਿੱਚ ਇਸ ਤਰੀਕੇ ਨਾਲ ਆਪਾਂ ਜੂਸ ਬਣਾ ਸਕਦੇ ਹਾਂ। ਦੁੱਧ ਨੂੰ ਸਾਰਾ ਵਿੱਚ ਅਸੀਂ ਪਾ ਦਿਆਂਗੇ ਆਪਣਾ। ਲਗਭਗ ਅਸੀਂ ਅੱਧਾ ਕਿਲੋ ਦੁੱਧ ਪਾ ਤਾ ਇੱਕ ਮੈਂਗੋ ਵਿੱਚ, ਔਰ ਵਿੱਚ ਫਿਰ ਇੱਕ ਗ੍ਰਾਈਂਡ ਕਰ ਲਵਾਂਗੇ ਇਹਨੂੰ ਤਾਂ ਦੁੱਧ ਚੰਗੀ ਤਰ੍ਹਾਂ ਵਿੱਚ ਇਹਦੇ ਮਿਕਸ ਹੋ ਜਾਵੇ। ਬਹੁਤ ਹੀ ਵਧੀਆ ਤਰੀਕਾ ਘਰ ਦੇ ਵਿੱਚ ਮੈਂਗੋ ਜੂਸ ਬਣਾਉਣ ਦਾ, ਔਰ ਮੈਂਗੋ ਜੂਸ ਘਰ ਵਿੱਚ ਕਾਫੀ ਸਵਾਦ ਬਣਦਾ ਹੈ ਔਰ ਸ਼ੁੱਧ ਬਣਦਾ ਹੈ। ਇਸ ਤਰੀਕੇ ਨਾਲ ਸਾਡਾ ਇਹ ਮੈਂਗੋ ਜੂਸ ਤਿਆਰ ਹੋ ਗਿਆ ਹੈ, ਬਿਲਕੁਲ ਤਿਆਰ ਹੈ। ਹੁਣ ਅਸੀਂ ਕੀ ਕਰਾਂਗੇ, ਵਿੱਚ ਜਿਹੜੀ ਪੀਸੀ ਹੋਈ ਬਰਫ਼ ਸੀਗੀ, ਅਸੀਂ ਕੁੱਟ ਕੇ ਰੱਖੀ ਸੀ ਬਰਫ਼, ਬਰਫ਼ ਜੋ ਕੀਤੀ ਸੀ ਬਰੀਕ, ਉਹਦੇ ਵਿੱਚ ਪਾ ਦਿਆਂਗੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਬਰਫ਼ ਪਾਉਣ ਦੀ, ਠੰਡਾ ਜਿੰਨਾ ਕਰਨਾ ਆਪਾਂ ਨੇ, ਉਸ ਤਰੀਕੇ ਆਪਾਂ 'ਚ ਬਰਫ਼ ਪਾ ਦਿਆਂਗੇ। ਅਸੀਂ ਇਹ 'ਚ ਹੁਣ ਬਰਫ਼ ਪਾ ਤੀ ਮੈਂਗੋ ਸ਼ੇਕ ਵਿੱਚ, ਮੈਂਗੋ ਜੂਸ। ਅਤੇ ਅਸੀਂ ਇੱਕ ਵਾਰ ਫਿਰ ਇਹਨੂੰ ਆਪਾਂ ਨੂੰ ਗ੍ਰਾਈਂਡ ਕਰਾਂਗੇ। ਇਸ ਤਰੀਕੇ ਫਿਰ ਆਪਾਂ ਨੂੰ ਗ੍ਰਾਈਂਡ ਕਰਦੇ ਹਾਂ ਤਾਂ ਜੋ ਬਰਫ਼ ਅੱਛੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਜੇ ਆਪਣੇ ਕੋਲ ਮਿਕਸੀ ਨਹੀਂ ਤਾਂ ਵੀ ਅਸੀਂ ਮੈਂਗੋ ਜੂਸ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਪੱਕੇ ਅੰਬ ਨੂੰ ਹੱਥ ਨਾਲ ਬਰੀਕ ਕਰਕੇ ਅਤੇ ਫੈਂਟ ਕੇ ਵੀ ਆਪਾਂ ਜੂਸ ਬਣਾ ਸਕਦੇ ਹਾਂ ਘਰ ਵਿੱਚ ਆਪਣੇ, ਜੇ ਸਾਡੇ ਕੋਲ ਮਿਕਸੀ ਨਹੀਂ ਹੈ। ਅਤੇ ਸਾਡਾ ਹੁਣ ਮੈਂਗੋ ਜੋ ਜੂਸ ਹੈ ਬਣ ਕੇ ਤਿਆਰ ਹੋ ਗਿਆ ਸੀਗਾ। ਅਸੀਂ ਬਰਫ਼ ਵੀ ਹੋਰ ਥੋੜ੍ਹੀ ਜਿਹੀ ਪਾਈ ਇਹਦੇ ਵਿੱਚ। ਸਾਡਾ ਜਿਹੜਾ ਮੈਂਗੋ ਜੂਸ ਹੈ, ਇਹ ਪੀਣ ਲਾਇਕ ਹੋ ਗਿਆ ਹੈ। ਲਗਭਗ ਇਹਦੇ ਦੇਖਾਂਗੇ ਕਿੰਨੇ ਗਲਾਸ ਬਣਦੇ ਹਨ। ਮੈਂਗੋ ਜੂਸ ਬੜਾ ਹੀ ਸਵਾਦ, ਠੰਡਾ ਠੰਡਾ, ਕੂਲ ਕੂਲ, ਬੜਾ ਸਵਾਦ ਲੱਗਦਾ ਦੇਖਣ ਵਾਸਤੇ। ਦੇਖਣ 'ਚ ਵੀ ਬਹੁਤ ਵਧੀਆ ਮੈਂਗੋ ਜੂਸ ਬਣਿਆ ਘਰ ਵਿੱਚ। ਅਤੇ ਆਪਾਂ ਹੁਣ ਗਲਾਸਾਂ 'ਚ ਪਾਵਾਂਗੇ। ਇਹ ਦੂਜਾ ਗਲਾਸ ਭਰਿਆ ਸੀ, ਇਹ ਤੀਸਰਾ ਗਲਾਸ, ਤਿੰਨ ਗਲਾਸ ਹੋ ਗਏ। ਲਗਭਗ ਅਸੀਂ ਇੱਕ ਅੰਬ ਤੋਂ 6 ਗਲਾਸ ਮੈਂਗੋ ਜੂਸ ਦੇ ਬਣਾਏ ਘਰ ਦੇ ਆਪਣੇ ਵਿੱਚ, ਜੋ ਕਿ ਮਾਰਕੀਟ ਵਿੱਚ ਲਗਭਗ 50-60 ਰੁਪਏ ਦਾ ਜੂਸ ਮਿਲ ਜਾਂਦਾ ਹੈ ਇੱਕ। ਅਤੇ ਉੱਪਰ ਡਰਾਈ ਫਰੂਟ ਪਾ ਲਓ ਆਪਣੇ ਸਵਾਦ ਅਨੁਸਾਰ, ਨਹੀਂ ਪਾਉਣਾ ਵੀ ਤੁਹਾਡੀ ਮਰਜ਼ੀ ਹੈ। ਬਹੁਤ ਹੀ ਵਧੀਆ ਮੈਂਗੋ ਜੂਸ ਇਸ ਤਰੀਕੇ ਨਾਲ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।